ਹਾਂਜੀ ਵੀਰ, ਤੁਸੀਂ ਵੇਖ ਸਕਦੇ ਆਵੇ, ਆ ਵੇਖੋ ਵੀਰ ਜੀ, ਸਬਜ਼ੀਆਂ ਆਪਣੀਆਂ ਉੱਗੀਆਂ ਸਾਰੀਆਂ। ਆ ਵੇਖੋ, ਆਪਣੀਆਂ ਸਬਜ਼ੀਆਂ ਉੱਗੀਆਂ ਵਾ ਤੇ ਹੁਣ ਮੈਂ ਦੇ ਦਈਏ ਇਹਨਾਂ ਨੂੰ ਪਾਣੀ। ਪਾਲਕ ਉੱਗੀ ਆਪਣਾ, ਗਾਜਰਾਂ ਵਾ, ਇੱਧਰ ਗੋਂਗਲੂ ਆ। ਤੇ ਹੁਣ ਇਹਨਾਂ ਨੂੰ ਪਾਣੀ ਦੀ ਲੋੜ ਸੀ, ਮੈਂ ਕਿਹਾ ਪਾਣੀ ਦੇ ਦਈਏ ਇਹਨਾਂ ਨੂੰ। ਤੇ ਬਾਕੀ ਹੁਣ ਚਲੋ ਵੀ ਹੋ ਜਾਣਗੀਆਂ। ਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਵੀਰ ਜੀ, ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਵੀਡੀਓ ਨਾਲ ਬਣੇ ਰਹੋ। ਮੈਂ ਪਾਲਕ ਆ ਨਾ।
ਹੂੰ, ਪਾਲਕ ਤੇ ਤਿਆਰ ਆ ਹੁਣ ਨਾ, ਭਰ ਕੇ ਦਾਣਾ ਦਾਣਾ ਖਾਦ ਦਾ ਪਾ ਦਿਓ।
ਹੂੰ। ਆਹੋ, ਆਪਾਂ ਵੀ ਆ ਪਾਣੀ ਲਾਇਆ ਤਾਂ ਆਹ ਪਾਲਕ ਆਪਣੀ, ਆਹ ਪਰਾਂ ਆ ਗਈ ਆਪਣੀ ਗਾਜਰ। ਤੇ ਆਹ ਕੀ ਆ?
ਹੂੰ,
ਆਹ
ਆਹ ਵਾਲੇ ਆਹ ਮੂਲੀਆਂ ਬੀਜੀਆਂ, ਇਹ ਨਹੀਂ ਉੱਗੀਆਂ।
ਹਾਂ,
ਇਹ ਬੀ ਮਾੜਾ ਸੀ ਨਾ, ਮੈਂ ਤੁਹਾਨੂੰ ਕਿਹਾ ਪਹਿਲਾਂ ਵੀ ਇਹ ਬੀ ਮਾੜਾ ਤੇ ਆ ਆ ਇੱਕੋ ਹੀ ਵੱਟ ਸੀ ਮੂਲੀਆਂ ਦੀ, ਜ਼ਿਆਦਾ ਤਾਂ ਆਪਾਂ ਖਾਂਦੇ ਵੀ ਨਹੀਂ।
ਮੂਲੀਆਂ ਇੱਧਰ ਨਾ, ਇੱਧਰ ਹੀ ਮੂਲੀ ਇੱਧਰ ਨਹੀਂ ਲਾਈ। ਹੂੰ, ਆ ਬੜੇ ਸ਼ਲਗਮ ਆ।
ਹੂੰ
ਚੱਲ ਕੋਈ ਨੀ, ਲਿਆ ਕੇ ਬੀਜ ਦਾਂਗੇ ਫੇਰ।
ਹੂੰ ਇਹ ਆ ਵੀ ਜਿੰਨੀ ਚਿੱਟਾ ਥਾਂ ਹੋ ਜਾਏ ਨਾ, ਜਿੱਦਾਂ ਛਟਾਲੇ ਵਾਂਗੂ ਇਸ ਤਰ੍ਹਾਂ ਭਰਦੇ ਆਪਾਂ, ਉਹਨੇ ਫਿਰ ਵਧੀਆ ਤੁਰਦੀ ਚੀਜ਼ ਆ।
ਹੂੰ
ਹੁਣ ਐ ਰੰਬੜ ਹੋ ਗਿਆ ਨਾ, ਹੁਣ ਛੇਤੀ ਤੁਰੂਗੀ।
ਹੂੰ।
ਹਾਂ,
ਤੇ ਆਹ ਆਪਣੇ ਬੂਟੇ ਆ ਤੇ ਆਹ ਮਿਰਚਾਂ ਆਪਾਂ ਤੇ ਮਿਰਚਾਂ ਦਾ ਰੱਖੀਆਂ ਸੀ। ਇੱਧਰ ਮਿਰਚਾਂ ਦਿਖਾਓ। ਆਹ ਮਿਰਚਾਂ ਆਪਣੀਆਂ ਤੇ ਮਿਰਚਾਂ ਆਪਾਂ ਰੱਖ ਲਏ ਬੂਟੇ, ਮਿਰਚਾਂ ਆਪਣੀਆਂ ਲੈਣੀਆਂ ਹਲੇ। ਆਹ ਭਿੰਡੀ ਤੇ ਆਹ ਭਿੰਡੀ ਆ, ਤੇ ਭਿੰਡੀ ਵੀ ਲੈਂਦੀ ਆਪਣੀ।
ਜੀ ਨੀ ਕਰਦਾ ਪੁੱਟਣ ਨੂੰ। ਹਾਂ।
ਤੇ ਮੈਂ ਕਿਹਾ ਚਲੋ ਹਾਲੇ ਲੱਤਾਂ ਲਾਉਣਾ ਆਪਾਂ, ਠਹਿਰ ਕੇ ਲਾਉਣਾ ਹਾਲੇ, ਜੇ ਲਾਉਣਾ ਫਿਰ ਪੁੱਟ ਲਾਂਗੇ। ਤੇ ਜਿੰਨੇ ਚਿਰ ਲੈਂਦੀਆਂ ਲੈਣ ਦੇ ਉਹਨੂੰ, ਮੁੜ ਕੇ ਚਲੋ ਵਧੀਆ ਇੱਕ ਆਪਣੀ ਲਾਲ ਮਿਰਚ ਘਰ ਦੀ ਬਣ ਜੂਗੀ। ਤੁਹਾਨੂੰ ਪਤਾ ਬਾਹਰ ਤੁਹਾਨੂੰ ਪਤਾ ਮਿਲਾਵਟ ਵਾਲੀ ਮਿਲਦੀ ਆ, ਤੇ ਇੱਥੋਂ ਚੱਲ ਆਪਣਾ ਵਧੀਆ ਘਰ ਦੀ ਮਿਰਚ ਨਾਲ ਦਾ ਨਜ਼ਾਰਾ ਨਹੀਂ।
ਹੂੰ
ਤੇ ਬਾਕੀ ਚਲੋ ਜਦੋਂ ਲਾਉਣਾ ਉਦੋਂ ਪੁੱਟ ਲਾਂਗੇ। ਤੇ
ਹਾਏ, ਫਾਈਕਸ ਦੇ ਬੂਟੇ ਦੋ ਦੋ ਸੌ ਰੁਪਏ ਦਾ ਇੱਕ ਬੂਟਾ ਲੈ ਕੇ ਲਾਇਆ।
ਹਾਂਜੀ ਹਾਂਜੀ, ਬਾਕੀ ਹੁਣ ਬੂਟੇ ਆਪਣੀ ਕਾਫੀ ਗਰੋਥ ਕੀਤੇ ਅੱਗੇ ਗਰੋਥ ਨਹੀਂ।
ਪਿਛਲੇ ਸਾਲ ਲਾਏ ਤੇ ਵੇਲੋ ਕਿੰਨੀ ਗਰੋਥ ਕਰ ਗਏ।
ਹਾਂ, ਉਹਦਾ ਗਰੋਥ ਹੋ ਗਈ ਇਹਨਾਂ ਦੀ ਹੁਣ ਗਾਂਹ ਕਟਾਈ ਕਟੂਈ ਕਟਿੰਗ ਕੁਟਿੰਗ ਕਰਾਈ ਜਾਵਾਂਗੇ, ਫਿਰ ਵਧੀਆ ਸੋਹਣੇ ਲੱਗਦੇ ਆ।
ਹੂੰ, ਕਟਿੰਗ ਹੋਣ ਵਾਲੀ। ਹੂੰ,
ਤੇ ਬਾਕੀ ਚਲੋ ਇਹ ਥਾਂ ਵੀ ਉੱਚਾ ਉੱਚਾ ਕਰਕੇ ਆ ਵੀ ਚੱਲ ਪਾਣੀ ਪੂਣੀ
ਉਹ ਦੋ ਸ਼ੋਕੇ ਦੇ ਵੀ ਲਾਏ ਹੋਏ ਆ।
ਸਬਜ਼ੀ ਤਾਂ ਨੇ ਹੋ ਜਾਂਦੀ ਇੱਥੇ, ਪਾਣੀ ਥੋੜ੍ਹਾ ਉੱਚਾ ਕਰਕੇ ਨਾ, ਪਾਣੀ ਪੂਣੀ ਕਿਸੇ ਵੇਲੇ ਆਉਂਦਾ ਜ਼ਿਆਦਾ ਨਿਕਲ ਜਾਂਦਾ, ਖਲੋਂਦਾ ਨਹੀਂ ਨਾ, ਉਹਦਾ ਕਰਕੇ ਕਿ ਵਧੀਆ ਵਾ ਸਬਜ਼ੀ ਸੁਬਜ਼ੀ ਵਧੀਆ।
ਹੂੰ
ਪਿੱਛੇ ਆਏ ਪਿੱਛੇ ਤਾਂ ਹੁੰਦੀ ਨਹੀਂ ਸੀ, ਤੇ ਨੀਵਾਂ ਥਾਂ ਇਹ ਉੱਚਾ ਕਰਕੇ ਆ ਤੇ ਵਧੀਆ ਵਾ, ਤੇ ਖਾਣ ਪੀਣ ਜੋਗੀ ਹੋ ਜਾਂਦੀ ਆ।
ਹੂੰ
ਤੇ ਬਾਕੀ ਚਲੋ ਟਾਈਮ ਪਾਸ ਹੋਈ ਜਾਂਦਾ। ਜੇ ਵੀ ਤੁਹਾਨੂੰ।
ਮੈਂ ਰੱਖ ਦਿੱਤੀ ਚਾਹ ਤੇ ਕਿੰਨੀ ਕੁ ਭਰ ਗਈ। ਇੱਥੇ ਇੱਥੇ ਆ ਗਿਆ ਪਾਣੀ।
ਮੈਂ ਫੜਾਈ ਤੇ
ਮੈਂ ਚਾਹ ਬਣ ਗਈ। ਇੱਧਰ ਛੇਤੀ ਭੱਜਦਾ ਪਾਣੀ ਨਵਾਣ। ਇਹਨੂੰ ਸਬਜ਼ੀ ਲਾ ਦੋ ਭਿੰਡੀਆਂ ਨੂੰ, ਮਿਰਚਾਂ ਨੂੰ ਪਾਣੀ ਇੱਕ। ਮੈਂ ਜੇ ਲਸਣ ਆਪਾਂ ਲਾਉਣਾ ਪੁੱਟ ਕੇ ਸੂਤਰ ਹੋ ਜੂ। ਜਿਹੜਾ ਬੂਟਾ ਸੁੱਕਦਾ ਗਿਆ ਮਿਰਚਾਂ ਦਾ ਆਪਾਂ ਉਹੀ ਪੁੱਟ ਦੇਣਾ ਤੇ ਜਿਹੜਾ ਰਈਆ ਸਹੀ ਉਹ ਰੱਖਣਾ। ਆਹ ਬੂਟੇ ਪਤਾ ਨੀ ਨਾ ਵੀ ਜ਼ਿਆਦਾ ਫਲ ਨਾ ਭਾਰੇ ਹੋਣ ਕਰਕੇ ਇਹ ਝੁੱਕ ਹੀ ਜਾਂਦੇ ਆ, ਇੱਧਰ ਨੂੰ ਲੰਮੇ ਹੀ ਪੈ ਗਿਆ ਵਾ। ਹੂੰ ਇਹਦੇ ਵਿੱਚ ਡਿੱਗ ਪਿਆ। ਲੱਗੀਆਂ ਚਲੋ ਇਹਨਾਂ ਨੂੰ ਚਿਰ ਬਾਅਦ ਹੀ ਆ, ਸਾਉਣ ਚ ਲੱਗੀਆਂ ਜ਼ਿਆਦਾ। ਅਜੇ ਆ ਸੁੱਕ ਦਾ ਢੇਰ ਲੱਗਾ। ਇਹ ਇਹ ਡਾਉਣ ਵਾਲੇ ਦਾਣੇ ਕੱਢ ਕੇ ਵਿੱਚੋਂ ਪਤਾ ਨੀ ਕਿੰਨੇ ਕੁ ਹੋਣਗੇ ਦਾਣੇ। ਹੁਣ ਤਾਂ ਬਹੁਤ ਸੁੱਕ ਗਈ ਆ ਹਨਾ। ਹਾਂ, ਛੇਤੀ ਉੱਡ ਜਾਣੀ ਆ, ਮਿਲਦਾ ਨੀ ਕੋਈ ਵੀ ਜਾਣਾ ਤੇ ਝੱਟ ਉੱਡ ਜਾਣੀ ਆ, ਫੋਕ ਜ਼ਿਆਦਾ ਏ।
ਉਹ ਤਾਂ ਹੈਗੇ ਦਾਣੇ
ਆ ਚਲੋ ਉਹ ਤੇ ਨਿਕਲ ਹੀ ਆਉਂਦੇ ਆ ਚੋਂ ਚਾਰ ਪਰਸੈਂਟ ਤੇ ਨਿਕਲ ਹੀ ਆਉਣਗੇ।
ਪਾਕਾ ਦਾਣੇ ਵੀ ਹੁੰਦੇ ਹੀ ਆ, ਦਾਣੇ ਵਿੱਚ ਹੈਗੇ ਹੀ ਆ।
ਹੂੰ ਹੂੰ ਆ ਦੁਪਹਿਰ ਬੂਟੀ ਵੀ ਕਿੱਦਾਂ ਦੀ ਹੋ ਗਈ,
ਉਹਨਾਂ ਜਾਣ ਕੇ ਫੁੱਲ ਫੁੱਲ ਸਹੀ ਆਉਂਦੇ ਆ।
ਫੁੱਲ ਕਿੱਡੇ ਸੋਹਣੇ ਲੱਗਦੇ ਤਾਂ। ਤਰੇ ਕਾਫੀ ਪਈ ਆ। ਸੂਰਜ ਚੜ ਗਿਆ।
ਇਹ ਆਪਣੀ ਆ ਪਾਲਕ, ਆਹ ਆਪਣੇ ਪਾਲਕ ਆ, ਉਹ ਆਪਣੀ ਗਾਜਰਾਂ ਵਾ, ਮੂਲੀ ਆ, ਇੱਧਰ ਗੋਂਗਲੂ ਆ, ਇਹ ਆਪਣੀਆਂ ਮਿਰਚਾਂ ਵਾ, ਆਹ ਭਿੰਡੀ ਦਾ। ਇਹ ਫਰਕ ਦਾ ਉਹਨਾਂ ਨਾਲ।
ਹੂੰ, ਨਹੀਂ ਹੁੰਦਾ, ਬਰੀਕ ਹੋ ਗਏ ਪੱਠੇ, ਨਹੀਂ ਤੇ ਮੋਟੇ ਮੋਟੀ ਚਾਲ ਫੜੀ ਸੀ ਇਹਨੇ। ਆ ਵੀ ਇਹਦਾ ਨਾ ਪੇਚ ਕੱਸਣ ਵਾਲਾ, ਵੇਖੋ, ਆ ਵੀ ਕਿੰਨਾ ਢਿੱਲਾ ਮੁੜ ਕੇ ਤੇ।
ਇਦਾਂ ਪਾ ਦਈਏ ਇਹਨੂੰ, ਤੂੜੀ ਨੀ ਪਾਉਣੀ ਇਹਨੂੰ।
ਹੂੰ, ਆਨੇ ਤੇ ਪਾ ਦੋ ਕਿ ਵਿੱਚ ਸੁੱਕਿਆ ਵਾ, ਸੁੱਕਾ ਹੀ ਘਾਹ ਵਾ ਹੁਣ।
ਹਾਂ, ਆਵੇ ਗੇਟਾ ਜੀ।
ਇਹ ਬਣਾਉਣ ਡਿਆ ਜੇ ਰਾਵਣ। ਤੈਨੂੰ ਕਿੱਦਾਂ ਚਾਅ ਚੜ ਗਿਆ? ਬਣ ਗਿਆ ਰਾਵਣ ਤੇਰਾ? ਲੈ, ਕੈਮਰੇ ਦੇ ਵਿੱਚ ਹੀ ਮਾਰ ਦੇਣਾ ਰਾਵਣ। ਸਿਰ ਵੀ ਬਣਾ ਕੇ ਰੱਖੇ ਭਵਨ ਨੇ ਰਾਵਣ ਦੇ। ਹਾਂ, ਤੇ ਮੈਂ ਰਾਵਣ ਬਣਾ।
ਆਹ ਤੇਰੀ ਵੀਡੀਓ ਨਾਲ ਆ ਵੇਖੋ ਬਣਾਇਆ ਇਹਨੇ।
ਆਹੋ, ਅਜੇ ਤਿਆਰੀ ਆ, ਅਜੇ ਦੋ ਤਰੀਕ ਨੂੰ ਹਨਾ।
ਬਾਹ ਬਾਹਾਂ ਕਿੱਥੇ ਰੱਖੀ?
ਬਾਵਾਂ ਬਾਵਾਂ ਰਾਵਣ ਨੇ ਕੀ ਕਰਨੀਆਂ, ਉਹਨੇ ਤੇ ਪਟਾਕੇ ਤੇ ਉਹਦੇ ਪੈ ਹੀ ਜਾਣੇ ਆ।
ਮੈਂ ਬਾਹਾਂ।
ਹੈਂ, ਬੱਚਿਆਂ ਨੂੰ ਸ਼ੌਂਕ ਹੁੰਦਾ ਹਜੇ। ਸਾਡੇ ਪਿੰਡ ਖੂਹੀ ਤੇ ਬੱਚੇ ਨਾ ਬਣਾ ਕੇ ਸਾੜਦੇ ਹੁੰਦੇ ਸੀ ਰਾਵਣ ਨੂੰ ਸ਼ਾਮਾਂ ਨੂੰ। ਚਲੋ ਜੀ, ਪੱਠੇ ਗਏ ਕੁਤਰੇ ਤੇ ਹੁਣ ਪਸ਼ੂਆਂ ਨੂੰ ਪੈ ਜਾਣਗੇ। ਬੜੇ ਦਿਨਾਂ ਬਾਅਦ ਵਿਖਾਇਆ ਆਪਾਂ ਹਨਾ ਪਸ਼ੂਆਂ ਵਾਲਾ ਸੀਨ ਇੱਧਰੋਂ। ਬਣਦੀ ਨਹੀਂ ਗਰਮੀ, ਨਾਲੇ ਤੁਸੀਂ ਕੰਮ ਤੇ ਚਲ ਜਾਂਦੇ ਤੇ ਪੱਠੇ ਤੇ ਚਲੋ ਅਸੀਂ ਪਾਉਂਦੇ ਆ, ਮੈਂ ਤੇ ਭਵਨ।
ਹੂੰ।
ਤੇ ਜਿੱਦਣ ਘਰੇ ਹੁੰਦੇ ਆ ਇਹਨਾਂ ਦੀ ਡਿਊਟੀ ਲੱਗ ਜਾਂਦੀ ਆ। ਭਾਵੇਂ ਕੋਈ ਸੋਚੇ ਵੀ ਸ਼ਾਇਦ ਵੀ ਵੀਡੀਓ ਬਣਾਉਣ ਵਾਲੇ ਜਿਹੜੇ ਉਹ ਕੰਮ ਨਹੀਂ ਕਰਦੇ।
ਮੈਂ ਲਾਲ ਜਨਾਨੀ ਮਸਾ ਭੁੱਲ ਲਾਲਾ ਹੀ ਕਈ ਲਾਲਾ ਹੀ ਕੱਢੀ ਜਾਂਦਾ।
ਹੈਂ, ਹਾਂ, ਨਹੀਂ ਹੁਣ ਸਹਿ ਸੋਹਣੇ ਹੋ ਗਏ, ਬਰੀਕ ਪੱਠੇ ਹੋ ਗਏ। ਨਵੀਂ ਨਵੀਂ ਜੇ ਲੱਗਦੀ ਹੈ ਨਾ ਜੋੜੀ ਨੂੰ ਸੈੱਟ ਕਰਨਾ ਪੈਂਦਾ, ਵੇਖਣਾ ਪੈਂਦਾ। ਹਿੰਮਤ ਕੁਦਰ ਜਾਂਦਾ ਸੀ ਨਾ, ਉਹਨੇ ਕਦੀ ਇਹ ਗੱਲ ਵੇਖੀ ਨਹੀਂ। ਬੱਚਿਆਂ ਨਾਲੇ ਕੀ ਪਤਾ ਵੀ ਕਿਸ ਤਰ੍ਹਾਂ ਜੋੜੀ ਲਾਉਣੀ ਆ, ਕੀ ਵੇਖਣੀ ਆ ਨਾ ਵੀ ਵੀ ਇਹ ਕਿਸ ਤਰ੍ਹਾਂ ਵਾ, ਇਹਨੂੰ ਸੈੱਟ ਕਰ ਲਈਏ। ਸਿਆਣਾ ਬੰਦਾ ਸੋਚਦਾ ਵੀ ਨਹੀਂ ਆ ਪੱਠੇ ਨਾ ਮੋਟੀ ਚਾਲ ਬੜੀ ਆ। ਮੱਝਾਂ ਸਾਡੀਆਂ ਦੋ ਹੀ ਆ, ਬਾਕੀ ਆ ਉਹਨਾਂ ਦੀ ਇੱਕ ਆਹ ਝੋਟੀ ਆ, ਇੱਕ ਉਹ ਉਹਦੀ ਕੱਟੀ ਆ।
ਜਿਹੜੇ ਆਪਣੇ ਉਹ ਪੱਠੇ ਆ ਉਹ ਵੀ ਭਰਨ ਵਾਲੇ ਹੋਏ।
ਉਹ ਭਰਨੇ ਲੱਗਣਾ।
ਉਹ ਜੋ ਲਾਇਆ ਨਾ ਵੱਢ ਬਣਾ ਕੇ ਪਾਣੀ, ਤੇ ਉਹ ਪੱਠਿਆਂ ਨੂੰ ਵੀ ਲਾ ਦਿਓ।
ਆਹੋ, ਦੂਜੇ ਬਣਨੇ ਆ।
ਹੂੰ ਤੇ ਮੁੜ ਕੇ ਕਰੀਏ ਤਿਆਰੀ ਸ਼ਟਾਲਾ ਬੀਜਣ ਦੀ। ਥੋੜੇ ਦਿਨਾਂ ਤੱਕ ਆਪਣੀ ਮੱਝ ਵੀ ਸੂ ਪੈਣੀ ਹੈ। ਚਲੋ ਮਹੀਨਾ ਤਾਂ ਨਹੀਂ ਹੁਣ ਲੈਂਦੀ, ਹੁਣ ਤਾਂ ਦੇਣੀ ਆ, ਦੀਵਾਲੀ ਲਾ ਕੇ ਸੂ ਹੀ ਪੈਣੀ ਹੈ।
ਆਹੋ, ਬੜੀ ਮਹੀਨਾ ਪਿਆ ਲੈ।
ਨਹੀਂ, ਦੀਵਾਲੀ ਤੇ ਇੱਕੀ ਤਰੀਕ ਨੂੰ ਆ ਗਈ ਕਿ ਅੱਜ ਹੋ ਗਈ ਆ ਅਠਾਈ ਤਰੀਕ।
ਭਰ ਵੱਢ ਲੈ, ਭਰ ਵੱਢ ਲੈ ਹੁਣ।
ਹਾਂ ਵੀ ਲਾਈ ਪੈ ਗਈ ਹੁਣ ਤੇ, ਇੰਨਾ ਕੁ ਲਾ ਲਿਆ ਉਹਨੇ। ਬਾਕੀ ਮੱਖ ਬੜੀ ਖਾਂਦੀ ਇਹਨਾਂ ਨੂੰ।
ਮੰਮੀ ਦਾ ਬਣਾ ਲਿਆ ਤਿੰਨ ਚਾਰ
ਸਤਿ ਸ਼੍ਰੀ ਅਕਾਲ। ਕਿੰਨੇ ਦਿਨ ਹੋ ਗਏ ਤੈਨੂੰ ਵੀਡੀਓ 'ਚ ਨਹੀਂ ਆਉਂਦਾ? ਅੱਜ ਤੇਰੀ ਬਣਾ ਬਣਾ ਦਈਏ ਹੈਂ?
ਬਣਾ ਲਏ।
ਅੱਛਾ ਚੱਲ, ਇਹਨੇ ਪਾਈ ਨਾ ਵੀਡੀਓ ਤੇ ਵੇਖੇਗਾ ਨਾ, ਹਨਾ?
ਅੱਛਾ।
ਹਾਂ, ਤੈਨੂੰ ਆਉਂਦਾ ਰਾਵਣ ਬਣਾਉਣਾ? ਹੂੰ ਲੈ ਕੋਸ਼ਿਸ਼ ਕਰ ਲਓ।
ਮੈਂ ਨੀ ਬਣਾਇਆ ਕਦੀ। ਨਹੀਂ, ਅਸੀਂ ਤੇ ਬੜੇ ਮੋਦੀ ਹੋਣਾ ਨੇ ਬੜੇ ਬਣਾਏ।
ਹਾਂ, ਹੁਣ ਨਹੀਂ ਉਹ
ਆ ਦੂਜੀ ਬਾਂਹ ਕਿਉਂ ਪਾਉਣ ਦੇ ਵਿੱਚ?
ਉਹਨੂੰ ਜਰਾ ਨੱਥਣ ਡਿਆ ਨਾ ਵੀ ਉਹ ਵੀ ਵੱਜ ਜੂਗਾ, ਤੇ ਜੇ ਲੱਤਾਂ ਲੱਗਣੀਆਂ ਵਾ ਫੇਰ ਹੀ ਖਲੋਊਗਾ।
ਹੂੰ
ਤੇ ਭਾਵੇਂ ਗੱਡ ਲਏ ਬੰਦਾ ਪੈਲੀ 'ਚ, ਹਨਾ?
ਹੂੰ ਬੜਾ ਸੋਹਣਾ ਲੱਗਣਾ।
ਹਾਂ, ਜੇ ਗੱਡ ਲਿਆ ਹੋਰ ਵਧੀਆ ਹੋਣਾ। ਇਹਨੇ ਸਿਰਜ ਵੀ ਬਣਾਏ ਆ ਪੇਪਰ ਦੇ।
ਬਣਾਏ ਆ?
ਹਾਂ,
ਸਾਰਾ ਕੁਝ ਰੈਡੀ ਕਰਕੇ ਰੱਖੀਦਾ। ਅੱਜ ਕਿੰਨੀ ਤਰੀਕ ਚਾਚੀ?
ਅੱਜ ਅਠਾਈ,
ਉਨੱਤੀ ਕੱਲ।
ਦੋ ਤਰੀਕ ਨੂੰ ਆ ਦੁਸਹਿਰਾ।
ਹੂੰ, ਚਾਰ ਦਿਨ ਰਹਿ ਗਏ ਸਾਰੇ।
ਹਾਂ, ਉਦੋਂ ਹੀ ਗਾਂਧੀ ਦਾ ਜਨਮ ਦਿਨ। ਤੁਹਾਡੀ ਇੱਕ ਛੁੱਟੀ ਕੱਟੀ ਗਈ ਆ। ਜੇ ਦੁਸਹਿਰਾ ਤਿੰਨ ਨੂੰ ਆਉਂਦਾ ਫਿਰ ਤਾਂ ਛੁੱਟੀਆਂ ਹੀ ਛੁੱਟੀਆਂ। ਫੇਰ ਅੱਠ ਨੂੰ ਛੁੱਟੀ ਆ। ਕਿੰਨਾ ਟਾਈਮ ਹੋ ਗਿਆ ਹੋਊਗਾ? ਟਾਈਮ ਪਤਾ ਨਹੀਂ ਕੀ ਹੋਇਆ। ਟਾਈਮ ਵੱਜ ਗਏ ਹੋਣੇ, ਚਾਰ ਤੋਂ ਉੱਪਰ ਹੀ ਚਲ ਗਿਆ ਟਾਈਮ, ਸਾਢੇ ਚਾਰ।
ਹੂੰ।
ਹਾਂ।
ਮੈਂ ਤਾਂ ਕਿੰਨੀ।
ਤੇ ਹੋ ਗਿਆ ਮੁੜ ਕੇ
ਹੂੰ
ਹੁਣ ਇਹਨੇ ਬਾਹਰ ਕੱਢਣਾ।
ਉੱਦਾਂ ਵੇਂਹਦੀਆਂ ਵਾ ਵੀ ਸਾਨੂੰ ਬੰਨ੍ਹੇ ਨਹੀਂ ਗਏ ਓਏ ਵੇਖਣ ਦੀ।
ਹੂੰ।
ਹਾਂ ਵੀ ਜੇ ਚੱਲ ਗਏ ਨਾ ਫਿਰ। ਤੇ ਤੁਸੀਂ ਉਹ ਛੋਟੀ ਕੱਟੀ ਨੂੰ ਪੱਠੇ ਨਹੀਂ ਪਾਏ?
ਆਵੇ ਨਾਲ।
ਚਲੋ ਚਲੋ ਜੀ, ਤੁਹਾਨੂੰ ਫਿਰ ਵਿਖਾਵਾਂਗੇ ਜਿੱਦਣ ਬੱਚਿਆਂ ਨੇ ਜੇ ਕਿਤੇ ਬਣਾ ਇਹਨਾਂ ਕੋਲ ਬਣ ਗਿਆ ਰਾਵਣ, ਤੇ ਦੋ ਤਰੀਕ ਨੂੰ ਦੁਸਹਿਰੇ ਵਾਲੇ ਦਿਨ। ਤੇ ਚਲੋ।